ਆਹ ਕੰਮ ਕਰਦੀ ਆ ਹੁਣ, ਦੇਖ ਲਓ ਤੁਹਾਡੇ ਸਾਹਮਣੇ। ਜ਼ੋਰ ਇੰਨਾ ਆ ਗਿਆ। ਲਓ ਜੀ, ਬਾਕੀ ਬਾਈ ਆਪਾਂ ਨੂੰ ਫੋਨ ਆ ਰਹੇ ਤੇ ਪਰਨੇ ਬਾਰੇ ਵੀਰਾਂ ਦੇ, ਵੀ ਪਰਨਾ ਕਿਵੇਂ ਬੰਨਦਾ ਬਾਈ ਤੂੰ ਦੇਸੀ ਜਿਹੇ ਸਟਾਈਲ ਵਾਲਾ। ਜਿਹੜਾ ਆਹ ਲੜ ਲਾਉਣਾ ਹੈ ਤੁਸੀਂ, ਇਹ 'ਚ ਐਂ ਚੋਂ ਵਲ ਪਾ ਲਓ ਥੋੜ੍ਹੇ ਜਿਹੇ, ਜੇ ਨਹੀਂ ਪੈਂਦੇ ਤਾਂ ਨਾ ਸਿੱਧਾ ਹੀ ਲਾ ਲਓ। ਉਹਦੇ ਬਾਅਦ ਆਹ ਉਰੇ ਤੇ ਬਸ ਐਂ ਕਰਕੇ ਇਹਦੇ ਵਿੱਚ ਦੇ ਦੇਣਾ। ਲਓ ਜੀ, ਪਰਨਾ ਆਪਣਾ ਤਿਆਰ। ਬਾਕੀ ਆਹ ਦੇਖੋ ਹੁਣ ਜੇ ਮੈਂ ਐਂ ਥੋੜ੍ਹਾ ਜਿਹਾ ਐਂ ਛੱਡ ਗਿਆ।
ਇੱਥੇ ਨੂੰ ਹਵਾ ਖਾਸੀ ਪੈ ਗਈ ਆ, ਜਮਾਂ ਹੀ ਵਿਛਾਤਾ।
ਹੀਰੇ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera eight five five ਤੇ। ਬਾਕੀ ਬਈ ਮੀਂਹ ਪੈ ਲਿਆ ਆਪਣਾ ਥੋੜ੍ਹਾ ਜਿਹਾ ਤੇ ਹਵਾ ਵੀ ਖਾਸੀ ਰਾਤ ਚੱਲ ਲਈ। ਬਾਕੀ ਆਪਾਂ ਰਾਤ ਸੈਲਰ 'ਚ ਪਏ ਤੇ ਉੱਥੇ ਦੇਖਿਆ ਜਦ ਮੀਂਹ ਦੇ ਬੁੱਲੇ, ਹਵਾ ਬਹੁਤ ਆਈ ਹੈ ਵੀ ਵੀ ਉਹ ਹਿਸਾਬ ਨਾਲ ਨਹੀਂ ਹਵਾ ਆਈ ਵੀ ਜਿੱਕਣਾ ਸਾਰੀ ਇਕੱਠੀ ਚੱਲਦੀ ਹੁੰਦੀ ਹੈ, ਕਿਤੇ ਕਿਤੇ ਨੂੰ ਇਹ ਹਵਾ ਦੇ ਬੁੱਲੇ ਜਿਹੇ ਆਏ ਆ। ਤੇ ਕਣਕਾਂ ਨਾ ਜੀਰੀਆਂ ਦੇ ਨੁਕਸਾਨ ਖਾਸੇ ਕਰਤੇ, ਗੰਨੇ ਵੀ ਗੇਰਤੇ। ਬਾਕੀ ਹੁਣ ਇੱਧਰ ਮੋਟਰਾਂ ਵੱਲ ਆਏ ਵੇ ਤੇ ਆਪਣੀ ਜੀਰੀ ਵੱਲ ਦੇਖਣ, ਆਪਣੇ ਫਿਲਹਾਲ ਬਚਾਓ ਆ ਜੀਰੀ ਦਾ। ਆਪਣੇ ਵੀ ਬਾਈ ਜਿਹੜਾ ਬਚਾਓ ਇਹਦੇ ਕਰਕੇ ਹੋ ਜਾਂਦਾ, ਚਰੀ ਕਰਕੇ ਇੱਧਰ ਨੂੰ ਹਵਾ ਨਹੀਂ ਪੈਂਦੀ ਹੈਗੀ, ਚਰੀ ਮੂਹਰੇ ਹੀ ਰੋਕ ਲੈਂਦੀ ਆ। ਤੇ ਆਹ ਚਰੀ ਨੂੰ ਵੀ ਪਾਣੀ ਲਾ ਤਾ ਤਾ ਆਪਾਂ ਨੇ ਹੁਣ, ਪਰਸੋਂ ਡੈਡੀ ਲਾ ਗਿਆ ਤੇ ਹੋਰ ਪਰਾਂ ਵਾਲੀ ਨੂੰ ਵੀ, ਇਹਨੂੰ ਵੀ ਸਾਰੀ ਨੂੰ ਲਾ ਤਾ ਤਾ ਪਾਣੀ। ਤੇ ਬਾਕੀ ਆ ਦੇਖੋ ਆਪਣੇ ਤਾਂ ਬਚਾਓ ਆ ਜੀਰੀ ਦਾ। ਤੇ ਜਾਨਵਰ ਥੋੜ੍ਹੇ ਤੰਗ ਕਰਨ ਲੱਗ ਗਏ। ਆਹ ਦੇਖੋ ਸੂਰ ਵਿੱਚੋਂ ਨਿਕਲ ਜਾਂਦਾ ਉਰੇ ਨੂੰ, ਨੀਹਾਂ ਖਾਸੀਆਂ ਬਣਾ ਲਈਆਂ। ਇਹ ਆ ਗਿਆ ਆਪਣਾ ਜੀ ਚਾਰ ਸੌ ਅਠਾਹਠ। ਤੇ ਆਹ ਰੁਕ ਗਈ ਆਪਣੀ ਜਿਹੜੀ ਡੋਡੀ ਪੈਣੀ ਸ਼ੁਰੂ ਹੋਈ ਤੀ ਨਾ, ਇਹ ਰੁਕਣ ਲੱਗ ਗਈ ਹੁਣ। ਆਹ ਦੇਖੋ ਜਿੱਥੇ ਹੈਗੀ ਤੇ ਉੱਥੇ ਹੀ ਖੜ੍ਹ ਗਈ। ਸਪਰੇਅ ਟਾਈਮ ਨਾਲ ਹੋ ਗਈ ਫਿਰ ਵੀ ਆਪਣੀ। ਤੇ ਬੱਦਲ ਬਾਈ ਹੁਣ ਫੇਰ ਹੋਈ ਵੀ ਤੀ, ਹੁਣ ਮਾੜਾ ਜਿਹਾ ਸੂਰਜ ਜਿਹਾ ਦਿਖਿਆ ਆ ਉਹ। ਤੇ ਪਹਿਲਾਂ ਇੱਧਰ ਨੂੰ ਕਾਲੀ ਘਟਾ ਸਵੇਰੇ ਸਾਜਰੇ ਬਹੁਤ ਹੋ ਗਿਆ ਤਾਂ ਹਨੇਰਾ ਹੀ ਹੋ ਗਿਆ ਤਾ ਜਮਾਂ ਹੀ। ਤੇ ਹੁਣ ਬਚਾਓ ਆ। ਬਾਕੀ ਜੱਗੇ ਨਾਲ ਦੀ ਵੀ ਜੀਰੀ ਉਹ ਥੱਲੇ ਵਾਲੀ ਜਮਾਂ ਹੀ ਪੱਕੀ ਖੜੀ ਆ, ਇਹ ਵੀ ਆਪਣੀ ਪਹਿਲੀ ਤਰੀਕ ਤੱਕ ਪੱਕ ਜੂਗੀ ਜਿਹੜੇ ਹਿਸਾਬ ਨਾਲ ਧੁੱਪ ਪੈਂਦੀ ਤੀ। ਬਾਕੀ ਹੁਣ ਦੇਖਦੇ ਆ, ਤਕਰੀਬਨ ਪੰਜਾਹ ਕੁ ਪਰਸੈਂਟ ਤੇ ਵੱਧ ਪੱਕੀ ਵੀ ਆ ਜੀਰੀ। ਆਹ ਸਾਈਡ ਛਿੱਟਾ ਰਹਿੰਦਾ, ਥੱਲੇ ਵਾਲੀ ਸਾਈਡ ਸਾਰੇ ਹੀ ਪੱਕੇ ਹੋਏ ਆ।
ਤੇ ਆਪਣੇ ਉਰੇ ਬਚਾਓ ਆ ਬਾਈ, ਇੱਥੇ ਨੂੰ ਹਵਾ ਨਹੀਂ ਕਿਤੇ ਵੀ ਪਈ ਹੈਗੀ। ਜੀਰੀ ਜੂਰੀ 'ਚ ਦੇਖਿਆ ਜੱਗੇ ਨਾਲੀ 'ਚ ਵੀ ਇੱਧਰ ਉਰੇ ਬਚਾਓ ਆ। ਪਿੰਡ ਆਪਣੇ ਇੱਕ ਤਾਂ ਬੁੱਲੇ ਆ ਗਏ ਹਵਾ ਦੇ, ਉੱਥੇ ਜੱਗੇ ਨਾਲ ਗੰਨਾ ਗਿਰਿਆ ਪਿਆ। ਤੇ ਇੱਧਰਲੀ ਸਾਈਡ ਬਚਾਓ ਆ ਆਪਣੇ। ਮੰਡ 'ਚ ਵੀ ਹੱਛ ਵੀ ਇਹਨਾਂ ਦੇ, ਹੱਛ ਵੀ ਨੇ ਉਹ ਫੋਟੋਆਂ ਹੀ ਪਾਈਆਂ ਵੀ ਤਾਂ ਗਰੁੱਪ 'ਚ, ਉੱਥੇ ਵੀ ਗਿਰ ਗਈ ਖਾਸੀ ਉਹਨਾਂ ਦੀ ਜੀਰੀ। ਬਾਕੀ ਆਹ ਦੇਖ ਲਓ ਬਾਈ ਸੂਰਾਂ ਦੇ ਕੰਮ, ਬਚੇ ਜੀ ਬਹੁਤ ਹੋ ਗਏ ਸੂਰਾਂ ਦੇ। ਹੁਣ ਆਹ ਕੰਮ ਕਰਨਾ ਸ਼ੁਰੂ ਕਰਤਾ। ਆਹ ਦੇਖ ਲਓ ਸਾਰੇ ਪੱਟਿਆ ਪਿਆ। ਵੱਟਾਂ ਦਾ ਹੁਣ ਢੇੜਾ ਪਾਉਂਦੇ ਆ, ਬਾਕੀ ਵਿੱਚ ਨੂੰ ਲੀਹਾਂ ਕੱਢਣ ਲੱਗ ਗਏ। ਇਹ ਥੋੜ੍ਹਾ ਜਿਹਾ ਹੁਣ ਤੰਗ ਕਰੂੰਗੇ ਕਿਉਂਕਿ ਗੰਨਾ ਆਪਣੇ ਹੋ ਗਿਆ ਜ਼ਿਆਦਾ ਬਾਈ, ਸ਼ਿਕਾਰ ਹੁਣ ਜਮਾਂ ਹੀ ਬੰਦ ਆ ਅਤੇ ਜਾਨਵਰ ਹੋ ਗਿਆ ਜ਼ਿਆਦਾ। ਬਾਕੀ ਆਪਾਂ ਵੀ ਇੱਕ ਕੰਮ ਜਿਹਾ ਗਏ ਤੇ ਚਮਕੌਰ ਸਾਹਿਬ ਸਮਾਨ ਜਿਹਾ ਲੈ ਕੇ ਆਉਣਾ ਤਾ, ਮੰਜਾ ਮੁੰਜਾ ਜਿਹਾ ਬੁਣਨ ਲੱਗੇ ਵੇ ਘਰ, ਅਤੇ ਨਵਾਰ ਜੀ ਲੈ ਕੇ ਆਇਆ ਤਾ। ਬਾਕੀ ਇੱਕ ਘਰਾਂ ਰੜਕਾ ਰੁੜਕਾ ਮਾਰਨੇ ਵਾਸਤੇ ਉਹ 'ਚ ਡੰਡਾ ਡੁੰਡਾ ਜਿਹਾ ਪਵਾ ਕੇ ਲਿਆਂਦਾ ਸਮਾਨ। ਅਤੇ ਫਿਰ ਹੁਣ ਆਪਾਂ ਨੇ ਜਾਣਾ ਸਮਾਣਾ ਬਾਈ ਫਿਰ, ਅੱਜ ਵੀਰਵਾਰ ਆ। ਅਤੇ ਮੈਂ ਕਿਹਾ ਪਹਿਲਾਂ ਮੋਟਰਾਂ ਪਰ ਗੇੜਾ ਮਾਰ ਲਈਏ। ਵੈਸੇ ਸਵੇਰੇ ਵੀ ਦੇਖ ਗਿਆ ਤਾਂ ਮੈਂ ਕਿਹਾ ਹਵਾ ਜਦ ਤਾਂ ਪਈ ਨਹੀਂ, ਹੁਣ ਦੇਖਣ ਆਇਆ ਤਾਂ ਦੁਬਾਰੇ। ਮੈਂ ਕਿਹਾ ਹੁਣ ਫੇਰ ਹਵਾ ਜੀ ਇੱਕ ਵਾਰੀ ਚੱਲ ਲਈ ਵਿੱਚ ਨੂੰ। ਕਿਆ ਹਾਲ ਹੈ ਪ੍ਰਮੋਦ? ਮੀਂਹ ਪਵਾਈ ਜਾਨਾ।
क्या करिए,
ਹੋਰ ਯਾਰ ਉਹ ਹਵਾ ਦੇ ਗੰਨਾ ਕਿੱਕਣਾ ਗੇਰ ਤਾਂ ਜੱਗੇ ਨਾਲ, ਹਵਾ ਖਾਸੀ ਵੀ ਚੱਲ ਲਿਆ ਰਾਤ।
पैसे पुसे कुछ हैगा दे दे यार, मैं मारा जाऊँ पंप के ले आना।
ਲੈ ਲਾ। ਕਿੰਨਾ ਬਣਿਆ ਵੇ, ਲੱਖ ਕਿ ਦੋ ਲੱਖ? ਹੈਂ,
पंप का बुक्की फट गया पंप से।
ਪਤਾ ਲਿਆ ਬੋਕੀ।
जा रहे पाने के लिए।
ਕਿੱਥੇ ਲੈ ਕੇ ਆਉਣਾ?
रोपड़ जाना पड़ेगा।
ਰੋਪੜ ਜਾਣਾ। ਫਿਰ ਤੂੰ ਐਂ ਕਰੀ, ਮੈਂ ਦੁਕਾਨਦਾਰ ਕੋਲ ਜਾ ਕੇ ਉਹ ਕਰਦੀ, ਗੱਲ ਕਰਾ ਦੀ ਉਹਨੂੰ, ਗੂਗਲ ਪੇ ਕਰ ਦੂੰਗਾ ਮੈਂ।
हम्म हम्म ठीक है,
ਹੁਣ ਮੇਰੇ ਕੋਲ ਕੈਸ਼ ਨਹੀਂ ਨਾ ਹੈਗਾ।
कोई नहीं, ठीक है।
ਠੀਕ ਆ, ਆਹੀ ਰਹਿੰਦਾ ਇਹ ਆਪਣਾ ਇੱਕ ਆਹ ਪੰਪ ਦਾ ਦੋ ਸੌ ਮਨ ਲੱਗਦੀ ਪਹਿਲਾਂ ਰਹਿੰਦਾ ਤਾਂ ਹਨਾ।
हाँ हाँ कोई ना, वो नु देख ली डोडी उडी पेगा तो
ਚੱਲ ਮੈਨੂੰ ਫੋਨ ਕਰਦੀ ਜਿੱਦੇ ਕਿਹੜੀ ਉਹਨੂੰ ਹਜੇ ਠੀਕ ਆ। ਮੈਂ ਜਾ ਕੇ ਆਇਆ ਉੱਥੇ, ਹੁਣ ਘੁੰਮ ਕੇ ਆਇਆ ਸਾਰਾ।
क्यों नहीं, अभी लराम है ना, इस करके डोडी पर दिक्कत हो जाना पहना है ना, वैसे पहले मारना तो मार ली।
ਹਾਂ ਪੈਣਾ ਹੈਗਾ। ਹਾਂ ਨਾ ਮਾਰ ਦੇਣਾ ਆਪਾਂ ਨੇ, ਮਾੜੇ ਧੁੱਪ ਜਿਹਾ ਨਿਕਲ ਜਾਵੇ, ਨਿਖਰ ਜਾਵੇ ਮੌਸਮ, ਇਹਦੇ ਪਰ ਵੀ ਮਾਰ ਦੇਣਾ, ਇਹ ਵੀ ਨਿਸਰਿਆ ਵੇ ਪੂਰੀ।
हम्म ठीक है। ना ना, ये डोडी पर ये नु कुछ करता डोडी ना ना, हाइब्रिड नु आती है, बासमती डोडी आता ही नहीं है।
ਕੁਛ ਨਹੀਂ ਪਤਾ ਹੁੰਦਾ। ਹਾਂ ਦੇਖ ਲਾ ਅੱਜ।
हाँ हाँ, हाइब्रिड है, आज ही नु आंदा बस।
ਅੱਛਾ ਆਪਣੇ ਉਹ ਰੁਕ ਗਿਆ ਉੱਥੇ ਜਿਹੜਾ ਪਿਆ ਤਾ ਨਾ, ਸ਼ੁਰੂ ਹੋਇਆ ਤਾ ਟਾਈਮ ਨਾਲੇ ਸਪਰੇਅ ਹੋ ਗਿਆ, ਫਿਰ ਵੀ ਦਿਨ ਵਧੀਆ ਲੰਘ ਗਿਆ ਆਪਣਾ।
हाँ हम्म हम्म हम्म
ਬਾਕੀ ਹੁਣ ਆ ਵੀ ਦੇਖ ਲੈ ਨਿਸਰ ਗਿਆ ਦੋ ਦਿਨ ਚ।
हाँ, दवाई पे गया जी, फर्क भी पे देख ला धीरे कर कही जी तब पहला तब खुद देखना।
ਹੂੰ ਹੂੰ ਫੁੱਦੂ ਜੀ ਲੱਗਦੀ ਸੀ, ਹੁਣ ਦੇਖ ਕਿੱਕਣਾ ਨਿਸਰਨ ਲੱਗੀ।
हाँ चल ठीक, चल चंगा।
ਚੱਲ ਜਾ ਮੈਨੂੰ ਫੋਨ ਕਰਦੀ।
ਬਾਕੀ ਬਈ ਇਹਦੇ ਵੀ ਹੁਣ ਬਾਕੀ ਤਾਂ ਦਿੱਤੇ ਤੇ ਹੁਣ ਆਹ ਲਾਏ ਤੇ ਜਿਹੜੇ ਪੰਪ ਉੱਦਣ ਦੇ, ਇਹ ਫਿਰ ਜਿੱਦਣ ਲੋੜ ਲੂੜ ਹੁੰਦੀ ਉੱਦਣ ਆਪਣੇ ਤੇ ਲੈ ਲੈਂਦਾ, ਨਹੀਂ ਤਾਂ ਇਹ ਵੀ ਨਹੀਂ ਕਹਿੰਦਾ ਪੈਸੇ ਪੂਸਿਆਂ ਨੂੰ ਛੇਤੀ ਛੇਤੀ। ਬਾਕੀ ਹੁਣ ਆਪਾਂ ਚੱਲਦੇ ਹਾਂ ਉੱਧਰ ਨੂੰ, ਮਿਲਾਉਂਦੇ ਤੁਹਾਨੂੰ ਹੀਰਾ ਸਾਹਿਬਾਂ ਨਾਲ ਪਿੰਡ ਜਾ ਕੇ ਗੰਨਾ ਦਿਖਾਉਂਦੇ। ਬਾਕੀ ਤੁਹਾਨੂੰ ਜੱਗੇ ਨਾਲ ਆਹ ਦੇਖੋ ਵੀ ਜੱਗੇ ਨਾਲ ਆਪਣੇ ਦਾ ਬਚਾਓ ਆ, ਇੱਥੇ ਨੂੰ ਹਵਾ ਖਾਸੀ ਪੈ ਗਈ ਆ, ਜਮਾਂ ਹੀ ਬਚਾ ਦਿੱਤਾ ਆਪਣੇ ਬਚਾਓ ਆ। ਫਿਰ ਵੀ ਆਪਣੇ ਨਹੀਂ ਹਵਾ ਪਈ ਉਰੇ ਨੂੰ, ਇਹ ਕਿਤੇ ਕਿਤੇ ਬੁੱਲੇ ਜਿਹੇ ਪਏ ਆ, ਲੇਕਿਨ ਆਹ ਦੇਖੋ ਸਾਈਡ ਸਾਈਡ ਜੇ ਬੰਨੂ ਆਹ ਕਰੀਏ ਆਪਣੇ ਬਚਾਓ ਆ। ਹਾਂ ਸਾਹਿਬਾ, ਇਹ ਸਾਹਿਬਾ ਸ਼ਹਿਵਾ ਸ਼ਹਿਵਾ ਅੱਜ ਘੁਮਾਈ ਤੀ ਬਈ ਥੋੜ੍ਹੀ ਜਿਹੀ ਬਾਹਰ ਕੱਢ ਕੇ ਮੈਂ, ਹੁਣ ਧੁੱਪ ਜਿਹੀ ਵੀ ਆ ਗਈ ਉਰੇ, ਹੁਣ ਇਹਨੂੰ ਅੰਦਰ ਬੰਨ੍ਹ ਦਿੰਦੇ ਆ। ਪਰ ਹੁਣ ਬਈ ਕੰਡਿਆਲੇ ਬਿਨਾਂ ਤਾਂ ਹੱਥ ਵੀ ਨਹੀਂ ਲਾਉਣ ਦਿੰਦੀ, ਪਿੰਡੇ ਪੁੰਡੇ 'ਤੇ ਲੱਤ ਮਾਰਦੀ ਜਦੇ, ਦੰਦੀ ਬਹੁਤ ਬੁਰੀ ਵੱਢਦੀ ਆ ਹੁਣ। ਆਹ ਇੱਕ ਜਦੇ ਹਟ ਜਾ ਸਾਹਿਬਾ, ਕਿਆ ਹੋਇਆ? ਆਹ ਕੰਮ ਕਰਦੀ ਆ ਹੁਣ, ਦੇਖ ਲਓ ਤੁਹਾਡੇ ਸਾਹਮਣੇ। ਜ਼ੋਰ ਇੰਨਾ ਆ ਗਿਆ ਤੇਰੇ 'ਚ, ਇਹਦੇ ਉੱਪਰ ਨੂੰ ਵੀ ਟੱਪਣ ਲੱਗ ਗਈ ਹੁਣ। ਬਾਕੀ ਹੁਣ ਇਹਨੂੰ ਖੋਲ ਕੇ ਛੱਡਦੇ ਆ। ਥੱਪੜ ਥੱਪੜ ਦੇ ਕਿਹੋ ਜਿਹਾ ਫਿਰਨਾ, ਤੈਨੂੰ ਅਕਲ ਹੀ ਨਹੀਂ ਹੈਗੀ। ਪਰ ਰੰਗ ਦੇਖੋ ਕਿੰਨਾ ਸੋਹਣਾ ਹੋ ਗਿਆ ਨੀਲਾ ਐਨ। ਮੱਝੂ ਕੇ ਬਲੱਡ ਲਾਈਨ ਵਾਲਾ ਕੰਮ ਹੋਣ ਲੱਗ ਗਿਆ, ਮੱਝੂ ਕੇ ਲਾਈਨ ਦੇ ਨੀਲਾ ਕਲਰ ਹੋ ਗਿਆ, ਉਹ ਚੀਜ਼ ਨੀਲੀ ਚੰਬੀ ਆ ਇਹ ਪਰ। ਤੇ ਬਾਕੀ ਹੁਣ ਛੱਡਦੇ ਆ ਇਹਨੂੰ ਅੰਦਰ, ਅੰਦਰ ਦਾਣਾ ਦੂਣਾ ਪਾ ਦਈਏ ਤੇ ਫਿਰ ਆਪਾਂ ਵੀ ਚੱਲੀਏ ਹੁਣ। ਫਿਰ ਬਾਕੀ ਹੀਰੇ ਨਾਲ ਵੀ ਮਿਲਾਏ ਦਿੰਦੇ ਤੁਹਾਨੂੰ। ਸਵੇਰੇ ਖਰਖਰਾ ਖੁਰਖਰਾ ਲਾ ਕੇ ਐਨ ਤਿਆਰੀ ਕਰਤੀ ਤੀ ਇਹਨਾਂ ਦੋਨਾਂ ਦੀ। ਚੱਲਿਆ ਤਾਂ ਮੈਂ ਹੀਰੇ ਨੂੰ ਘੁਮਾਉਣ, ਫਿਰ ਗਿਣੀਆਂ ਆ ਗਈਆਂ, ਮੈਂ ਕਿਹਾ ਗਰਮ ਸਰਦ ਹੋ ਜਾਣਾ ਤਾਂ ਰੁਕ ਗਏ। ਤੇ ਫਿਰ ਬਾਕੀ ਐਂ ਤਾਂ ਸਿਆਣੀ ਬਹੁਤ ਆ, ਇੱਥੇ ਆ ਕੇ ਖੜ ਜਾਂਦੀ ਆ। ਜਾਂ ਪੱਖਾ ਲਾ ਦੇਵਾਂ ਤੈਨੂੰ ਜਾਂ ਪਾ ਦਈਏ ਪਟਾ।
ਇੱਥੇ ਬੰਨ੍ਹ ਦਿੰਦੇ ਆ ਫਿਰ। ਚੱਲ ਬਾ ਇਹਦਾ ਸਾਹਿਬਾ ਦਾ ਇਹ ਚੱਕਰ ਆ ਵੀ ਘਰ ਦੇ ਵੀ ਇਹਨੂੰ ਖੋਲ ਕੇ ਇੱਧਰ ਉੱਧਰ ਕਰ ਦਿੰਦੇ, ਹੀਰੇ ਨੂੰ ਨਹੀਂ। ਹੀਰਾ ਜਿੱਥੇ ਬੰਨਿਆ ਜਾਂ ਖੁੱਲ੍ਹਾ ਇਹਦਾ ਖੁੱਲ੍ਹਾ ਹੀ ਆ, ਉਹਨੂੰ ਉਰੇ ਬੰਨ੍ਹ ਕੇ ਵੀ ਨਹੀਂ ਜਾ ਸਕਦੇ। ਉਹਦਾ ਕੁਛ ਨਹੀਂ ਪਤਾ ਕਾਦ ਪਟਾ ਖਲਾ ਦੇਣਾ, ਕਾਦ ਉਹਨੇ ਰੱਸਾ ਵੱਢ ਦੇਣਾ, ਕਾਦ ਕਿਆ ਕਰ ਸਕਦਾ ਉਹ। ਉਹ ਤਾਂ ਜੇਲ੍ਹ ਜੇਲ੍ਹ ਕੈਦੀਆਂ ਵਾਂਗੂ ਅੰਦਰ ਹੀ ਰੱਖਣਾ ਪੈਂਦਾ ਉੱਧਰ। ਹੁਣ ਤੂੜੀ ਤਾੜੀ ਪਾਈ ਵੀ ਆ, ਇਹ ਖਾ ਲਵੇ, ਫਿਰ ਆਪਾਂ ਡੇਢ ਕੁ ਵਜੇ ਦਾਣਾ ਪਾ ਦੇਣਾ, ਇੱਕ ਵੱਜ ਚੱਲਿਆ। ਚੱਲ ਖੜ ਜਾ ਹੁਣ। ਓਏ ਹੀਰੇ ਆ ਜਾ। ਅੱਜ ਬਾਈ ਬਹੁਤ ਖੜਦੁੰਮ ਪਾਇਆ ਇਹਨੇ, ਸਭ ਖਰਖਰਾ ਲਵਾ ਕੇ ਦਾਣਾ ਦੂਣਾ ਖਾ ਕੇ ਉਹਦੇ ਬਾਅਦ ਬਹੁਤ ਭੱਜਿਆ ਨੱਠਿਆ ਅੱਜ। ਹੂੰ ਕੀ ਹਾਲ ਆ? ਇੱਕ ਘੋੜੀ ਨੂੰ ਹੱਥ ਲਾਇਆ ਵੀ ਨਾ, ਉਹਦੇ ਕਰਕੇ ਦੇਖਿਆ ਹੁਣ। ਹਾਂ ਮੇਰੇ ਵੱਲੋਂ ਵੀ ਪੈਣਾ। ਤੇ ਬਾਕੀ ਇਹਦੀ ਵੀ ਅੰਦਰ ਸਫਾਈ ਸਫੂਈ ਸਾਰੀ ਕਰੀ ਪਈ ਆ, ਹੁਣ ਅੰਦਰ ਭੱਜਦਾ ਨੱਠਦਾ ਫਿਰੀ ਜਾਊਂਗਾ। ਦਾਣੇ ਤੇ ਇਸ ਵੀ ਆਏ ਆ ਘਰ ਦੇ ਪਿੱਛੇ ਤੇ ਦਾਣਾ ਦੂਣਾ ਪਾ ਲੈਂਦੇ ਆ, ਉਰੇ ਤੇ ਐਂ ਪਿੱਛੇ ਹਟ ਜਾਂਦਾ, ਫਿਰ ਦਾਣਾ ਪੈ ਜਾਂਦਾ ਇਹਨੂੰ। ਕੰਨਾਂ ਵਾਲਾ ਕੰਮ ਰਹਿੰਦਾ ਬਈ, ਉਹ ਜ਼ਰੂਰੀ ਆ, ਉਹ ਉਹਦੇ ਨਾਲ ਸੋਹਣਾ ਨਹੀਂ ਲੱਗਦਾ। ਆਹ ਦੇਖੋ ਕੰਨ ਕਿਹੋ ਜਿਹੇ ਲੱਗਦੇ ਹੁਣ, ਕੰਨ ਇਹਦੇ ਉਹ ਕਰਨੇ ਆਪਾਂ ਨੇ ਸਾਫ਼। ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਨਾਲੇ ਫੀਡ ਲੈ ਕੇ ਆਉਣੀ ਚੱਕ ਕੇ ਸਹਿਬਾ ਦੇ ਹੀਰੇ ਦੀ। ਵੈਸੇ ਤਾਂ ਸਹਿਬਾ ਵਾਲੀ ਉਹ ਲਿਆਉਂਗੇ ਹੁਣ, ਹੀਰੇ ਵਾਲੀ ਪਈ ਹੈ ਇੱਕ ਥੈਲਾ, ਸਹਿਬਾ ਵਾਲੇ ਦੋ ਥੈਲੇ ਲਿਆ ਕੇ ਉਹ ਤੋਂ ਬਾਅਦ ਫਿਰ ਇਕੱਠੀ ਲਿਆਉਂਗੇ ਹੀਰੇ ਦੀ, ਤਿੰਨ ਚਾਰ ਥੈਲੇ ਹੀਰੇ ਦੇ ਲਿਆਉਣੇ ਅਤੇ ਚਾਰ ਕੁ ਥੈਲੇ ਉਹਦੇ ਲਿਆਉਂਗੇ ਸਹਿਬਾ ਜੋਗੇ। ਜੀਰੀ ਵੱਢ ਦਈਏ ਪਹਿਲਾਂ ਹੁਣ, ਕਿਉਂਕਿ ਹੁਣ ਇਕੱਠੀ ਤਾਂ ਲਿਆ ਨਹੀਂ ਹੋਣੀ ਹੈਗੀ। ਬਾਕੀ ਉਹਦੇ ਜੋਗੀ ਲੈ ਆਉਂਦੇ ਸਹਿਬਾ ਜੋਗੀ, ਹੁਣ ਹੀਰੇ ਵਾਲੀ ਥੋੜ੍ਹੀ ਥੋੜ੍ਹੀ ਪਾਉਂਦੇ ਆ ਉਹਨੂੰ ਅਤੇ ਥੋੜ੍ਹੀ ਬਹੁਤੀ ਇਹਨੂੰ ਪਾ ਦਾਂਗੇ ਸਹਿਬਾ ਵਾਲੀ। ਐਂ ਕਰ ਲੂੰਗੇ। ਠੀਕ ਆ, ਠੀਕ ਆ, ਉਹ ਤੇਰੀ ਠੀਕ ਆ, ਠੀਕ ਆ, ਠੀਕ ਆ, ਪਹਿਲਾਂ ਦੱਸ ਠੀਕ ਆ, ਠੀਕ ਆ। ਜਾਂ ਮੈਂ ਵੱਢਾਂ, ਮੈਂ ਵੱਢਦਾ ਚੁੰਡੀ ਆਪਣੀ ਬਾਰ ਨੂੰ ਲਿਆ ਉਰੇ ਕਰ। ਬਾਕੀ ਹਵਾ ਫੇਰ ਚੱਲ ਪਈ ਠੰਡੀ ਠੰਡੀ ਜਿਹੀ, ਬੱਦਲ ਉੱਧਰ ਤੇ ਫੇਰ ਚੜ੍ਹਨ ਲੱਗ ਗਿਆ। ਬਾਕੀ ਆ ਜਿਹੜੀ ਸਪਰੇਅ ਸਪਰੂ ਕਰੀ ਤੀ ਇਹਨੇ ਕੱਖਾਂ ਜਮਾਂ ਹੀ ਸੁਕਾ ਛੱਡਿਆ। ਆਹ ਦੇਖੋ ਰਾਉਂਡ ਅਪ ਆਪਾਂ ਨੇ ਝੱਟ ਪੱਟ ਮਿਕਸ ਕਰਕੇ ਮਾਰੀ ਤੀ।
ਰਾਉਂਡ ਅਪ ਨੇ ਜਦੇ ਖਤਮ ਕਰਤਾ ਦੂਏ ਦਿਨ, ਅਤੇ ਝੱਟ ਪੱਟ ਨੇ ਨਾ ਰਾਉਂਡ ਅਪ ਨੇ ਵੀ ਬਾਅਦ 'ਚੋਂ ਅਸਰ ਕਰਿਆ ਵੀ ਲੰਬਾ ਟਾਈਮ ਰਹੂੰਗਾ, ਝੱਟ ਪੱਟ ਨੇ ਜਦੇ ਖਤਮ ਕਰਤਾ ਤਾ। ਬਾਕੀ ਆ ਵੀ ਫੁੱਲ ਫੁੱਲ ਜਿਹੇ ਲੱਗੇ ਵੇ ਆਪਣੇ। ਆਹ ਬੇਲ ਪਰ ਇੱਕ ਵਾਰੀ ਪਹਿਲਾਂ ਵੱਜ ਗਈ ਤੀ, ਇਹ ਬੇਲ ਜਮਾਂ ਹੀ ਖਤਮ ਹੋ ਗਈ। ਬਾਕੀ ਉਰੇ ਡੰਗਰ ਘਟਾ ਕੇ ਨਾ ਆਹ ਖੋਲ੍ਹ ਦੇਣਾ ਸ਼ੈੱਡ ਆਪਾਂ ਨੇ। ਉਰੇ ਤੇ ਨਾ ਲੰਬੀ ਕੈਂਚੀ ਪਵਾ ਕੇ ਆਹ ਗਾਡਰ ਵੀ ਕੱਢ ਦੇਣੇ। ਗਾਡਰ ਤਿੰਨ ਰੱਖਣੇ, ਇੱਕ ਉਹ ਸਿਰੇ ਵਾਲਾ, ਇੱਕ ਗੱਭੇ, ਇੱਕ ਉਹ ਸਿਰੇ ਪਰ। ਐਂ ਕੰਮ ਕਰਨਾ ਆਪਾਂ ਨੇ ਹੁਣ। ਬਾਕੀ ਗਾਇਆਂ ਨੂੰ ਵੀ ਅੰਦਰ ਕਰ ਦਈਏ, ਹੁਣ ਧੁੱਪ ਹੋ ਗਈ। ਲਓ ਜੀ, ਬਾਕੀ ਬਾਈ ਆਪਾਂ ਨੂੰ ਫੋਨ ਆ ਰਹੇ ਤੇ ਪਰਨੇ ਬਾਰੇ ਵੀਰਾਂ ਦੇ, ਵੀ ਪਰਨਾ ਕਿਵੇਂ ਬੰਨ੍ਹਦਾ ਬਾਈ ਤੂੰ ਦੇਸੀ ਜਿਹੇ ਸਟਾਈਲ ਵਾਲਾ, ਤੇ ਉਹਦੀ ਦੱਸਣ ਲੱਗੇ ਹਾਂ ਆਪਾਂ। ਤੇ ਹੁਣ ਇਕੱਲੇ ਇਕੱਲੇ ਵੀਰ ਨੂੰ ਵੀਡੀਓ ਨਹੀਂ ਭੇਜ ਹੋਣੀ, ਤਾਂ ਆਪਾਂ YouTube ਪਰ ਵੀ ਪਾਉਣ ਲੱਗੇ ਹਾਂ। ਜਿਹੜੇ ਮੇਰੇ ਵੀਰ ਰੋਡੇ ਵੀ ਆ ਨਾ, ਉਹ ਵੀ ਬੰਨ੍ਹ ਸਕਦੇ ਆਪਾਂ ਨੂੰ ਦੇਖ ਕੇ ਪਰਨਾ। ਬਾਕੀ ਜਿਹੜਾ ਆਹ ਬੰਨਿਆ ਹੋਇਆ ਮੈਂ ਹੁਣ ਪਰਨਾ ਬਾਈ, ਸਾਢੇ ਕੁ ਤਿੰਨ ਮੀਟਰ ਦਾ ਪਰਨਾ ਇਹ। ਅੱਗੇ ਜੇ ਮੈਂ ਥੋੜ੍ਹਾ ਜਿਹਾ ਫੈਲਾ ਕੇ ਬੰਨ੍ਹਦਾ ਹੁੰਦਾ, ਉਹ ਥੱਲੇ ਕੱਪੜਾ ਬੰਨ੍ਹ ਲੈਂਦਾ, ਵੀ ਜੇ ਕਿਤੇ ਨੂੰ ਜਾਣਾ ਆਉਣਾ ਹੈ ਤਾਂ ਫਿਰ ਕੱਪੜਾ ਬੰਨ੍ਹ ਲਈਦਾ ਵਿੱਚ, ਥੋੜ੍ਹਾ ਜਿਹਾ ਬੜਾ ਪਰਨਾ ਹੋਰ ਹੋ ਜਾਂਦਾ ਉਹ। ਅਤੇ ਆਹ ਬਈ ਇਹ ਜਮਾਂ ਹੀ ਸਿੰਪਲ ਪਰਨਾ, ਕੁਛ ਨਹੀਂ ਹੈਗਾ, ਇਹ ਤੁਹਾਨੂੰ ਦੱਸਣ ਲੱਗਿਆ ਮੈਂ। ਬਾਕੀ ਤੁਸੀਂ ਸਭ ਤੋਂ ਪਹਿਲਾਂ ਤਾਂ ਮੇਨ ਬਾਈ ਤੁਸੀਂ ਜਦ ਸ਼ੁਰੂ ਕਰਨਾ ਹੈ, ਤੁਸੀਂ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਸਿੱਖ ਜਾਓਗੇ। ਵੀਡੀਓ ਸਾਹਮਣੇ ਲਾ ਕੇ ਇੱਕਣਾ ਬੰਨ੍ਹ ਲਿਆ ਕਰਿਓ, ਤੁਸੀਂ ਸਿੱਖ ਜਾਓਗੇ। ਬਾਕੀ ਰਹੀ ਗੱਲ ਉਹਦੀ, ਪੂਣੀ ਜ਼ਰੂਰ ਕਰ ਲਿਆ ਕਰਿਓ ਬਾਈ, ਤੁਹਾਤੇ ਪਹਿਲਾਂ ਪਹਿਲਾਂ ਲੋਟ ਨਹੀਂ ਆਉਣਾ, ਉਹਦੇ ਬਾਅਦ ਤਾਂ ਤੁਸੀਂ ਲੋਟ ਕਰ ਸਕਦੇ ਆ। ਅਤੇ ਆਪਾਂ ਤਾਂ ਵੈਸੇ ਪੂਣੀ ਤੋਂ ਬਿਨਾਂ ਹੀ ਬੰਨ੍ਹਦੇ ਹਾਂ। ਬਾਕੀ ਜਿਹੜਾ ਵੀਰਾਂ ਦੇ ਸਰਦਾਰ ਵੀ ਹੈਗੇ ਆ ਨਾ, ਉਹਨਾਂ ਦੇ ਨਾ ਆਹ ਚੀਜ਼ ਦੁਖਣ ਲੱਗ ਜਾਂਦੀ ਹੈ। ਪੱਗ ਵੀ ਬੰਨ੍ਹਦੇ ਆ ਤਾਂ ਵੀ ਆਹ ਚੀਜ਼ ਦੁਖਣ ਲੱਗ ਜਾਂਦੀ। ਮੈਂ ਜੋ ਪੱਗ ਦੋ ਦਿਨ ਬੰਨ੍ਹ ਕੇ ਰੱਖਾਂ, ਪਰਨਾ ਬੰਨ੍ਹ ਕੇ ਰੱਖਾਂ, ਜਮਾਂ ਹੀ ਢਿੱਲਾ ਹੁੰਦਾ ਏ, ਅਤੇ ਨਾ ਸਿਰ ਸੁਰ ਦੁਖਦਾ ਨਾ ਕੋਈ ਉੱਦਾਂ। ਅਤੇ ਉਹ ਵੀ ਕਿਵੇਂ ਬੰਨ੍ਹਣੇ ਵਾਲ, ਆਹ ਦੇਖੋ, ਆਪਾਂ ਨਾ ਉਰੇ ਐਂ ਬਟਾ ਦੇ ਲੈਂਦੇ। ਆਹ ਦੇਖੋ, ਉਰੇ ਬਣ ਗਈ ਢੁੱਠ, ਇਹਦੇ ਪਰ ਆ ਜਾਂਦਾ ਵਜਨ। ਵਜਨ ਆ ਕੇ ਇਹਨੇ ਆਹ ਚੀਜ਼ ਨੇ ਵਜਨ ਰਹਿਣਾ ਤਾਂ ਸਿਰ ਦੁਖਣ ਲੱਗ ਜਾਂਦਾ, ਠੀਕ ਆ। ਜੇ ਆਪਾਂ ਚੋਂ ਢਿੱਲੀ ਬੰਨੀਏ ਚੋਂ ਟਾਈਟ, ਆਪਾਂ ਨੇ ਕਿਆ ਕਰਨਾ, ਆਹ ਬ ਦਿੱਤਾ ਇੱਕ ਉੱਧਰ ਨੂੰ ਅਤੇ ਬਾਕੀ ਇੱਕ ਆਹ ਬੰਨ੍ਹ ਲਿਆ, ਬਸ। ਆ ਜਮਾਂ ਹੀ ਆਪਣਾ ਹੁਣ ਸਾਫ਼ ਆ ਮੂਹਰੇ, ਪਲੇਨ ਆ ਜਮਾਂ ਹੀ, ਨਾ ਸਿਰ ਦੁਖਦਾ ਨਾ ਕੁਛ। ਅਤੇ ਬਾਕੀ ਐਕਣਾ ਕਰਕੇ ਤੁਸੀਂ ਕੱਪੜਾ ਵੀ ਬੰਨ੍ਹ ਸਕਦੇ ਜਿਹਦੇ ਵਾਲ ਵੂਲ ਖਿੰਡਦੇ ਆ। ਮੇਰੇ ਤਾਂ ਹੁਣ ਐਂ ਆਦਤ ਪਈ ਵੀ ਆ, ਉੱਕਣਾ ਹੀ ਬੰਨ੍ਹ ਲੈਂਦਾ ਮੈਂ। ਅਤੇ ਬਾਕੀ ਬਰੀਕ ਵਾਲਾ ਲੜ ਆਪਾਂ ਨੇ ਐਂ ਰੱਖਣਾ ਬਾਈ, ਅਤੇ ਆਹ ਮੋਟਾ ਲੜ ਐਂ, ਠੀਕ ਆ। ਸਭ ਤੋਂ ਪਹਿਲਾਂ ਜਿਹੜਾ ਲੜ ਲਾਉਣਾ ਹੈ ਆਪਾਂ ਨੇ ਪਹਿਲਾਂ ਬਾਈ, ਉਹ ਐਂ ਲਿਆਉਣਾ ਤਿਰਛਾ ਉਰੇ ਨੂੰ, ਆਹ ਸਿੱਧੀ ਥੋੜ੍ਹੀ ਅੱਖ ਢੱਕ ਲਓ ਜੋ, ਕੋਈ ਚੱਕਰ ਨਹੀਂ ਹੈਗਾ, ਪਰ ਆਪਾਂ ਲੜ ਲਾਉਣੇ ਢਿੱਲੇ ਢਿੱਲੇ। ਬਾਕੀ ਤੁਹਾਡੀ ਚੋਇਸ ਆ, ਜਿਵੇਂ ਤੁਸੀਂ ਤੁਹਾਨੂੰ ਸਹੀ ਲੱਗਦਾ ਵੀ ਟਾਈਟ ਬੰਨ੍ਹਣਾ ਤਾਂ ਟਾਈਟ, ਆਪਾਂ ਤਾਂ ਢਿੱਲਾ ਜਮਾਂ ਹੀ ਰੱਖਦੇ।
ਥੋੜ੍ਹਾ ਜਿਹਾ ਆਹ ਲੜ ਟਾਈਟ ਰੱਖ ਲਿਓ ਪਹਿਲਾਂ, ਕਿਉਂਕਿ ਨਾ ਜਦ ਆਪਾਂ ਨੇ ਸਿਰ ਢੱਕਣਾ ਥੋੜ੍ਹਾ ਜਿਹਾ ਢਿੱਲਾ ਹੋ ਜਾਂਦਾ ਫਿਰ। ਬਸ ਉਹ ਤੋਂ ਬਾਅਦ ਆਹ ਦੇਖੋ, ਆਹ ਫੜਿਆ ਲੜ, ਇਕੱਠਾ ਕਰਿਆ, ਉੱਪਰਲੀ ਸਾਈਡ ਲਾ ਤਾ ਜਮੀ। ਆਹ ਦੇਖੋ, ਫਿਰ ਆਪਾਂ ਨੇ ਨਾ ਉਰੇ ਇਕੱਠਾ ਕਰੀ ਜਾਣਾ, ਉਰੇ ਉਰੇ ਇਕੱਠਾ ਕਰ ਲੈਣਾ, ਉਰੇ ਉੱਚਾ ਹੋ ਜਾਂਦਾ ਪਰਨਾ, ਫਿਰ ਟੇਢਾ ਜਿਹਾ ਨਹੀਂ ਬੰਨ ਹੁੰਦਾ। ਉੱਚਾ ਉਰੇ ਰੱਖ ਕੇ ਆ ਲਓ, ਜਮਾਂ ਹੀ ਸੌਖੇ ਤਰੀਕੇ ਨਾਲ ਬੰਨਣਾ। ਇੱਕ ਦੋ ਮਿੰਟ ਦੇ ਵਿੱਚ ਵਿੱਚ ਬਈ ਤੁਸੀਂ ਪਰਨਾ ਬੰਨ ਸਕਦੇ ਹੋ। ਪੱਗ ਵੀ ਇਹੀ ਤਰੀਕਾ ਬਸ, ਪੱਗ ਨੂੰ ਵੀ ਮੈਂ ਇੰਨਾ ਟਾਈਮ ਲਾਉਣਾ ਬਸ। ਪਰਨੇ ਦਾ ਬਈ ਆਹ ਨਜ਼ਾਰਾ ਹੈ, ਜਿੱਥੇ ਮਰਜ਼ੀ ਬੰਨੋ, ਨਾ ਤੁਹਾਡਾ ਸਿਰ ਦੁਖਣਾ, ਨਾ ਤੁਹਾਨੂੰ ਉੱਦਾਂ ਦਿੱਕਤ ਆਉਣੀ। ਐਂ ਚੌੜੇ ਚੌੜੇ ਲੜ ਲਾਉਣੇ, ਐਂ ਨਹੀਂ ਹੈਗਾ ਵੀ ਕੋਲ ਕੋਲ। ਜੇ ਆਪਾਂ ਨੇੜੇ ਨੇੜੇ ਲਾਉਣ ਲੱਗ ਗਏ ਤਾਂ ਇੰਨਾ ਕੁ ਰਹਿ ਜਾਣਾ ਪਰਨਾ, ਉਹ ਨਹੀਂ ਸ਼ੇਪ ਆਉਣੀ ਜਿਹੜੀ ਪਟਿਆਲਾ ਸ਼ਾਹੀ ਵਾਲੀ ਹੁੰਦੀ ਜਿੱਕਣਾ। ਪਹਿਲਾਂ ਬਜ਼ੁਰਗ ਵੀ ਐਂ ਬੰਨ੍ਹਦੇ ਹੁੰਦੇ ਸੀ, ਮੈਂ ਤਾਂ ਬਾਬੇ ਨੂੰ ਦੇਖਿਆ ਕਰਦਾ ਤਾ ਆਪਣੇ ਨੂੰ ਬਾਈ, ਬਾਬਾ ਸਾਡਾ ਬੰਨ੍ਹਿਆ ਕਰਦਾ ਤਾ ਐਂ, ਉਹ ਬਿਨਾਂ ਸੀਸਾ ਦੇਖੇ ਤੇ ਉੱਕਣਾ ਹੀ ਮੇਰਾ ਹੱਥ ਟਿਕ ਗਿਆ। ਮੈਂ ਪਹਿਲਾਂ ਬਹੁਤ ਜਗਦਾ ਹੁੰਦਾ, ਮੈਂ ਪੁੱਠਾ ਬੰਨ੍ਹਦਾ ਹੁੰਦਾ, ਸੀਸੇ 'ਚ ਨੂੰ ਸਿੱਧਾ ਦਿਖਦਾ ਤਾ, ਊਂ ਪੁੱਠਾ ਲੜ ਲਾਇਆ ਕਰਦਾ ਤਾ, ਅਤੇ ਇਹੋ ਜਿਹਾ ਹੱਥ ਟਿਕਿਆ ਹੁਣ ਵੀ ਟਾਈਮ ਹੀ ਨਹੀਂ ਲੱਗਦਾ। ਆਹ ਦੇਖੋ, ਜਿਹੜਾ ਆਹ ਲੜ ਲਾਉਣਾ ਹੈ ਤੁਸੀਂ, ਇਹ 'ਚ ਐਂ ਚੋਂ ਵਲ ਪਾ ਲਓ ਥੋੜ੍ਹੇ ਜਿਹੇ, ਜੇ ਨਹੀਂ ਪੈਂਦੇ ਤਾਂ ਨਾ ਸਿੱਧਾ ਹੀ ਲਾ ਦਿਓ। ਉਹਦੇ ਬਾਅਦ ਆਹ ਉਰੇ 'ਤੇ ਬਸ ਐਂ ਕਰਕੇ ਇਹਦੇ ਵਿੱਚ ਦੇ ਦੇਣਾ। ਲਓ ਜੀ, ਪਰਨਾ ਆਪਣਾ ਤਿਆਰ। ਬਾਕੀ ਆਹ ਦੇਖੋ, ਹੁਣ ਜੇ ਮੈਂ ਐਂ ਥੋੜ੍ਹਾ ਜਿਹਾ ਐਂ ਕਰਕੇ ਦੇਖਦਾ, ਦੇਖੋ ਪਰਨੇ ਦੀ ਕਿੰਨੀ ਸੋਹਣੀ ਸ਼ੇਪ ਲੱਗਦੀ, ਟੇਢਾ ਲੱਗਦਾ ਨਾ, ਤੇ ਗਰਦਨ ਚੱਕਦਾ ਤਾਂ ਵੀ ਆਹ ਚੀਜ਼ ਐਨ ਫੁੱਲਵੀਂ ਜਿਹੀ ਹੋ ਜਾਂਦੀ ਹੈ, ਠੀਕ ਆ। ਬਾਕੀ ਤੁਸੀਂ ਉਰੇ ਕੱਪੜਾ ਪਾ ਕੇ ਵੀ ਫੁਲਾ ਸਕਦੇ ਜੀ, ਫੁਲਾਉਣਾ ਵੀ ਆ। ਵੈਸੇ ਮੈਂ ਤਾਂ ਹੱਥ ਨਾਲ ਥੋੜ੍ਹੀ ਫੁਲਾਵਟ ਦੇ ਦਿੰਦਾ। ਆਹ ਦੇਖੋ, ਆਹ ਪਰਨਾ ਬੰਨ ਹੋ ਗਿਆ। ਬਾਕੀ ਇੱਦਾਂ ਸਿਰ ਢੱਕ ਲੈਣਾ ਬਈ। ਇੱਕ ਦੋ ਇੱਕ ਦੋ ਮਿੰਟ ਤੋਂ ਵੱਧ ਬਈ ਪਰਨੇ ਨੂੰ ਲੱਗਦਾ ਨਹੀਂ ਹੈਗਾ। ਚਲੋ ਨਵੇਂ ਆ ਤੁਸੀਂ, ਤੁਹਾਨੂੰ ਲੱਗੂਗਾ ਟਾਈਮ, ਅਤੇ ਆਪਾਂ ਨੂੰ ਤਾਂ ਕੋਈ ਜ਼ਿਆਦਾ ਨਹੀਂ ਲੱਗਦਾ। ਦੋ ਕੁ ਮਿੰਟ 'ਚ ਆਪਾਂ ਪੱਗ ਤੇ ਬੰਨ੍ਹ ਲੈਂਦੇ ਹਾਂ, ਇੱਕਣੀ ਸੇਮ ਪੱਗ ਦਾ, ਕੋਈ ਲੜ ਨਹੀਂ ਚੇਂਜ ਕਰਨਾ, ਕੋਈ ਕੁਛ ਨਹੀਂ। ਆ ਪਿੱਛੇ ਤੇ ਇਹਨੂੰ ਇਹਦੇ ਵਿੱਚ ਦੇ ਦੇਣਾ, ਨਹੀਂ ਪੱਗ ਆ ਜੇ, ਨਹੀਂ ਆਪਾਂ ਪਰਨੇ ਨੂੰ ਇਹਦੇ ਵਿੱਚ ਕਰ ਸਕਦੇ ਹਾਂ। ਲਓ ਵੀ ਤੁਹਾਡੇ ਸਾਹਮਣੇ ਆ ਪਰਨਾ। ਬਾਕੀ ਬਸ ਹੋਰ ਕੁਛ ਨਹੀਂ ਕਰਨਾ, ਇਹਨੂੰ ਵਲ ਵੁਲ ਜਿਹੇ ਪਏ ਵੇ ਆ ਜਿਹੜੇ, ਇਹਨਾਂ ਨੂੰ ਜੋ ਮਾੜੇ ਮੋਟੇ ਸੈਟਿੰਗ ਕਰਨੀ ਹੈ। ਜਦੋਂ ਪਹਿਲਾਂ ਪਹਿਲਾਂ ਬੰਨ੍ਹਦੇ ਬਈ, ਪਹਿਲਾਂ ਪਹਿਲਾਂ ਬਹੁਤ ਚਾਅ ਹੁੰਦਾ ਸਵਾਰਨੇ ਸਵੂਰਨੇ ਤਾਂ, ਹੁਣ ਤਾਂ ਆਪਾਂ ਜਿਵੇਂ ਮਰਜ਼ੀ ਬੰਨ੍ਹ ਲਈਏ, ਸੋਹਣਾ ਲੱਗਦਾ ਪਰਨਾ। ਬਾਕੀ ਜਮਾਂ ਹੀ ਦੇਸੀ ਲੁੱਕ ਦਾ ਪਰਨਾ ਇਹ, ਇਹ ਤੁਸੀਂ ਬੰਨ੍ਹ ਸਕਦੇ ਆ। ਬੰਨ੍ਹ ਕੇ ਜ਼ਰੂਰ ਟਰਾਈ ਕਰਕੇ ਦੇਖਿਓ ਬਾਈ, ਜੋ ਰੋਡੇ ਆ ਜੋ ਸਰਦਾਰ ਆ ਮੇਰੇ ਵੀਰ, ਬਹੁਤ ਸੋਹਣੀ ਸ਼ੇਪ ਆਉਂਦੀ ਆ ਪਰਨੇ ਦੀ। ਬਸ ਨਾ ਸਿਰ ਦੁਖੂਗਾ ਨਾ ਕੁਛ। ਆਹ ਦੇਖੋ, ਜਮਾਂ ਹੀ ਢਿੱਲਾ ਲੈ, ਜਿੱਦਾਂ ਮਰਜ਼ੀ ਨੂੰ ਹਿਲਾ ਲਓ, ਜੋ ਮਰਜ਼ੀ ਕਰੀ ਜਾਓ, ਪੱਗ ਦਾ ਬਹੁਤ ਵਧੀਆ ਉਹ ਬਣਦਾ। ਬਾਕੀ ਚਲੋ ਠੀਕ ਆ ਜੀ, ਅੱਜ ਦਾ ਬਲੌਗ ਇੰਨਾ ਕੁ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ਼੍ਰੀ ਅਕਾਲ ਜੀ।